Krishna Leela ਕਰਵਾਈ ਜਾ ਰਹੀ ਹੈ ਬਾੜੀਆਂ ਦੇ ਵਿੱਚ, ਕਿਸ ਤਰ੍ਹਾਂ ਦੇ ਪ੍ਰੋਗਰਾਮ ਚੱਲ ਰਹੇ ਅੱਜ ਦਾ ਜੀ?
ਭਾਜੀ, ਅੱਜ ਪਹਿਲਾਂ ਤਾਂ jan punjabi news ਦਾ ਧੰਨਵਾਦ, ਉਹ ਸਾਡੇ ਮੇਲੇ ਨੂੰ ਕੈਪਚਰ ਕਰਨ ਆਏ ਆ ਜੀ। ਬਾਕੀ ਸਾਰੀ ਸੰਗਤ ਦਾ ਜਿਹੜੇ ਮੇਲਾ ਦੇਖਣ ਆਏ ਆ ਜੀ। ਬਾਕੀ ਸਾਡੇ ਕਮੇਟੀ ਮੈਂਬਰ ਰਾਮਪਾਲ ਚਾਚਾ ਜੀ, ਸਾਡੇ ਫਾਦਰ ਸਾਹਿਬ ਪਰਮਜੀਤ ਸਿੰਘ ਪੰਮਾ ਜੀ, ਸਾਡੇ ਸੈਕਟਰੀ ਸਾਹਿਬ, ਚੇਅਰਮੈਨ ਸਾਹਿਬ ਸਾਡੇ ਭੰਬੋ ਚਾਚਾ ਜੀ, ਬਾਕੀ ਸੋਢੀ ਭਾਜੀ, ਤਾਇਆ ਜੀ ਹੋਣੀ, ਸਾਡੇ ਪਿਰਥੀ ਚਾਚਾ ਜੀ ਹੋਣੀ, ਬਾਕੀ ਸਾਡੇ ਗੋਂਦਪੁਰ ਤੋਂ ਬੈਂਡ ਮਾਸਟਰ ਹੋਣੀ, ਸਾਰਿਆਂ ਦਾ। ਬਾਕੀ ਸਾਡੇ ਇੱਕ ਮੰਦਰ ਆ ਸਾਡੇ, ਉਹਨਾਂ ਦੇ ਇਸਤਰੀ ਸਭਾ ਚਿੰਤਪੁਰਨੀ ਦੇ ਨਾਂ ਤੇ ਮੰਦਰ ਆ ਜੀ, ਉਹਨਾਂ ਦੇ ਸਾਰੇ ਮੈਂਬਰ ਸਾਹਿਬ ਦਾ ਧੰਨਵਾਦੀ ਕਰਦੇ ਆ ਤੇ ਬਾਕੀ ਆ- ਆਏ ਹੋਏ ਸੰਗਤਾਂ ਦਾ ਜਿਹਨੀ ਮੇਲਾ ਦੇਖਣ ਆਏ ਆ ਜੀ। ਅੱਜ ਸਾਡੀ ਪਹਿਲੀ ਝਾਕੀ ਸੀ ਕ੍ਰਿਸ਼ਨ ਜੀ ਦੀ, ਕ੍ਰਿਸ਼ਨ ਮਹਾਰਾਜ ਦੇ, ਮ, ਅੱਜ Krishna Leela ਦੀ ਪਹਿਲੀ ਝਾਕੀ, ਗਣੇਸ਼ ਮਹਾਰਾਜ ਦੀ ਪਹਿਲੀ ਝਾਕੀ ਕੱਢ ਕੇ, ਦੂਜੀ ਸਾਡੀ ਸ਼ਿਵਾਂ ਦਾ ਤਾਂਡਵ, ਇਹਨਾਂ ਦੀ ਝਾਕੀ ਕੱਢ ਕੇ ਅਸੀਂ ਮੇਲੇ ਦਾ ਆਰੰਭ ਕੀਤਾ। ਬਾਕੀ ਸਾਰਿਆਂ ਦੇ ਸਹਿਯੋਗ ਨਾਲ ਮੇਲਾ ਹੈ ਜੀ। ਆਲੇ ਦੁਆਲੇ ਦੇ ਪੰਜਾਂ ਪਿੰਡਾਂ ਦੇ ਵਿੱਚ ਜੋ ਵੀ ਬਾੜੀਆਂ, ਛੋਟੀ ਬਾੜੀ, ਮੌਤੀਆਂ, ਬਲਾਸਪੁਰ, ਜੈਤਪੁਰ, ਸੁਭਾਨਪੁਰ, ਜਿੰਨੇ ਵੀ ਸਾਡੇ ਆਲੇ ਦੁਆਲੇ ਦੇ ਵੀਹ ਪੱਚੀ ਪਿੰਡ ਆ। ਤੇ ਬਾਕੀ ਜਿਹੜੀ ਇਹ ਜਗ੍ਹਾ ਆ, ਇਹ ਸਾਡੇ ਓਂਕਾਰ ਸਿੰਘ ਸਹੋਤਾ ਸਾਹਿਬ ਦੀ ਪਰਸਨਲ ਜਗ੍ਹਾ ਆ। ਉਹ ਸਾਨੂੰ ਹਰ ਸਾਲ ਦਿੰਦੇ ਆ, ਕਹਿੰਦੇ ਤੁਸੀਂ ਮੇਲਾ ਕਰਾਓ। ਪੰਦਰਾਂ ਵੀਹ ਸਾਲ ਤੋਂ ਅਸੀਂ ਮੇਲਾ ਕਰਾ ਰਹੇ ਆ ਜੀ ਇਹ। ਤਾਂ ਬਸ ਸਾਰੇ ਪਿੰਡ ਦੇ ਸਹਿਯੋਗ ਨਾਲ ਆ ਜੀ। ਬਾਕੀ ਝੂਲੇ ਲੱਗੇ ਪਏ ਆ, ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਦੇਖਣ ਆਓ ਮੇਲਾ। ਦਲਜੀਤ ਸਿੰਘ ਸਹੋਤਾ ਸਾਹਿਬ ਸਾਡੇ, ਸਾਡੇ ਐਮਪੀ ਸਾਹਿਬ ਡਾਕਟਰ ਰਾਜ ਜੀ, ਐਮਐਲਏ ਸ਼ਾਂਤ ਕੁਮਾਰ ਜੀ, ਸਾਰਿਆਂ ਦਾ ਜੀ welcome ਹੈ ਇੱਥੇ। ਸਾਬਾ ਬਾਬਾ ਜੀ ਸਾਡੇ ਪ੍ਰੀਤਮ ਸਿੰਘ ਜੀ, ਸੰਤ ਬਾਬਾ ਪ੍ਰੀਤਮ ਸਿੰਘ ਜੀ, ਉਹਨਾਂ ਦਾ ਬਹੁਤ ਸਹਿਯੋਗ ਆ। ਅੱਜ ਉਹਨੀ ਸਾਡੇ ਮੇਲੇ ਦਾ ਉਦਘਾਟਨ ਕਰਨਾ ਸੀਗਾ ਤੇ ਅੱਜ ਕੋਈ ਕੀਰਤਨ ਜਾ ਰਿਹਾ ਅਨੰਦਪੁਰ ਸਾਹਿਬ ਤੇ ਇਸ ਕਰਕੇ ਉਹ ਬਿਜ਼ੀ ਹੋ ਗਿਆ ਜੀ। ਤੇ ਦਲਜੀਤ ਸਿੰਘ ਸਹੋਤਾ ਸਾਹਿਬ ਦਾ, ਡਾਕਟਰ ਸਾਹਿਬ ਦਾ, ਓਂਕਾਰ ਸਿੰਘ ਸਹੋਤਾ ਸਾਹਿਬ ਦਾ ਤੇ ਇਸ਼ਾਂਕ ਭਾਜੀ ਐਮਐਲਏ ਸਾਹਿਬ ਦਾ, ਸਾਰਿਆਂ ਦਾ ਧੰਨਵਾਦੀ ਹੈ ਜੀ। ਬਾਕੀ ਸਾਰੇ ਸੰਗਤ ਦਾ ਧੰਨਵਾਦ।
ਅਸੀਂ ਗੱਲ ਕਰੀਏ Krishna Leela ਕਿੰਨੇ ਦਿਨ ਚੱਲੇਗੀ, ਜਿਹੜਾ ਪ੍ਰੋਗਰਾਮ ਜਿਹੜਾ ਲਗਾਤਾਰ ਜਿਹੜਾ ਚੱਲੇਗਾ ਜਾਂ ਫਿਰ?
Krishna Leela ਭਾਜੀ ਲਗਾਤਾਰ ਇਹ ਅੱਜ ਤੋਂ ਲੈ ਕੇ ਦਸ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਚੱਲੇਗੀ ਜੀ। ਐਤਵਾਰ ਨੂੰ ਇਹਦਾ ਲਾਸਟ ਦਿਨ ਹੋਵੇਗਾ ਜੀ, ਸੋਲਾਂ ਤਰੀਕ ਵਾਲੇ ਦਿਨ। ਬਸ ਐਦੇ ਜਿੱਦਾਂ ਰਾਮ ਜੀ ਦੀਆਂ ਝਾਕੀਆਂ ਆਉਂਦੀਆਂ, ਇਹ Krishna Leela ਹੈ ਜੀ। ਇਹ ਤੇ ਕ੍ਰਿਸ਼ਨ ਮਹਾਰਾਜ ਦਾ ਬਚਪਨ ਤੋਂ ਲੈ ਕੇ ਕੰਸ ਵੱਧ ਤੱਕ ਜੀ ਸਾਰੀਆਂ ਝਾਕੀਆਂ ਆਉਂਦੀਆਂ ਜੀ।
Krishna Leela ਕਰਾਈ ਜਾ ਰਹੀ ਹੈ, ਕਾਫੀ ਸੰਗਤਾਂ ਦੇ ਤੁਹਾਨੂੰ ਸਹਿਯੋਗ ਵੀ ਮਿਲ ਰਿਹਾ। ਅਹ ਕੀ ਕਹਿਣਾ ਚਾਹੋਗੇ ਤੁਸੀਂ, ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਜਿਹੜਾ ਪ੍ਰੋਗਰਾਮ ਕਰਵਾਏ ਜਾਣਗੇ?
ਹਰ ਸਾਲ ਇਹ Krishna Leela ਕਰਵਾਈ ਜਾਂਦੀ ਹੈ, ਸਾਰੇ ਪਿੰਡ ਦੇ ਹੀ ਸਹਿਯੋਗ ਦੇ ਨਾਲ ਕਰਾਈ ਜਾਂਦੀ ਹੈ। ਸੋ ਅਸੀਂ ਤਾਂ ਇਸ ਗੱਲ ਨੂੰ ਬਹੁਤ ਮਾੜੀ ਕਹਿੰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਦੋ Krishna Leela ਹੋ ਰਹੀਆਂ। ਅਸੀਂ ਇਸ ਗੱਲ ਦਾ ਬਹੁਤ ਜ਼ਿਆਦਾ ਵੈਸੇ ਸਾਨੂੰ ਦੁੱਖ ਹੁੰਦਾ ਹੈ। ਕਿਸੇ ਵੀ ਬੰਦੇ ਨੇ ਪਿੰਡ ਨੂੰ ਜੋੜਨ ਦੀ ਕੋਸ਼ਿਸ਼ ਨਹੀਂ ਕੀਤੀ, ਤੋੜਨ ਦੀ ਕੋਸ਼ਿਸ਼ ਕੀਤੀ ਹੈ। ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿੰਨੀ ਕੁ ਸੱਠ ਸਾਲ ਦੀ ਸਾਡੀ ਉਮਰ ਹੋ ਗਈ ਹੈ, ਪਹਿਲੀ ਵਾਰ ਦੋ ਮੇਲੇ ਸਾਡੇ ਬਾੜੀਆਂ ਦੇ ਵਿੱਚ ਹੁਣ ਹੋਣੇ ਜਾ ਰਹੇ ਆ। ਇਹ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਜਦੋਂ ਕਦੇ ਵੀ ਅਸੀਂ ਜਦੋਂ ਹੁਣ ਸੁਣਿਆ ਅਸੀਂ ਪਹਿਲਾਂ ਵੀ ਚੈਨਲ ਦੇ ਉੱਤੇ, ਉਦੋਂ ਇਹ ਗੱਲ ਕਹੀ ਗਈ ਕਿ ਤਿੰਨਾਂ ਬੰਦਿਆਂ ਨੇ ਹੀ ਮੇਲੇ ਨੂੰ ਐਂ ਕੀਤਾ, ਉਹ ਕੀਤਾ। ਸਾਨੂੰ ਤਕਰੀਬਨ ਵੀਹ ਸਾਲ ਹੋ ਗਏ ਮੇਲਾ ਕਰਾਉਂਦਿਆਂ ਨੂੰ। ਪਰਮਜੀਤ ਸਿੰਘ ਪ੍ਰਧਾਨ ਹੈ, ਭੰਬੋ ਭਾਈ ਸੈਕਟਰੀ ਆ, ਇਸ ਵੇਲੇ ਚੇਅਰਮੈਨ ਆ, ਮੈਂ ਉਪ ਪ੍ਰਧਾਨ ਹੈ। ਦੇਖੋ, ਇਹ ਕੋਈ ਹੰਕਾਰ ਦੀ ਗੱਲ ਨਹੀਂ, ਆਉਣ ਵਾਲੇ ਸਾਲ ਦੇ ਵਿੱਚ ਪਤਾ ਨਹੀਂ ਕਿਸੇ ਨੇ ਹੋਣਾ, ਕਿਸੇ ਨੇ ਨਹੀਂ ਹੋਣਾ। ਸੋ ਇਹ ਜਿਹੜੇ ਮੇਲੇ ਆ, ਇਹ ਰਲ ਮਿਲ ਕੇ ਕਰਾਏ ਜਾਂਦੇ ਆ। ਇਹ ਕੋਈ ਹੰਕਾਰ ਦੇ ਵਿੱਚ ਨਹੀਂ ਮੇਲੇ ਕਰਾਏ ਜਾਂਦੇ। ਹੰਕਾਰ ਦੇ ਵਿੱਚ ਤਾਂ ਦੇਵੀ ਦੇਵਤੇ ਸਾਰੇ ਆਪਣੇ ਤੁਹਾਨੂੰ ਪਤਾ ਕੀ ਕੀ ਹੋ ਗਿਆ। ਇਸ ਕਰਕੇ ਅਸੀਂ ਕਹਿੰਦੇ ਆ ਕਿ ਸਾਰਿਆਂ ਦੇ ਹੀ ਸਹਿਯੋਗ ਦੇ ਨਾਲ ਇਹ ਮੇਲਾ ਕਰਾਇਆ ਜਾਵੇ। ਅੱਗੇ ਹੀ ਅੱਗੇ ਵੀ ਵੀਹ ਸਾਲ ਤੋਂ ਹੁੰਦਾ ਹੀ ਹੈ, ਐਤਕੀ ਵੀ ਹੋ ਸਕਦਾ ਸੀ, ਲੇਕਿਨ ਇੱਕ ਵੀ ਹੋ ਸਕਦਾ ਸੀ। ਕਿਸੇ ਨੇ ਵੀ ਬਾੜੀਆਂ ਨੂੰ ਮਿਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਤੋੜਨ ਦੀ ਕੋਸ਼ਿਸ਼ ਕੀਤੀ। ਕਿਆ ਤਿੰਨ ਬੰਦੇ ਬਹੁਤ ਵਿਚਾਰੇ ਭਾਊ ਸੀਗੇ, ਇਹ ਕੋਈ ਬਦਮਾਸ਼ ਆ ਜਿਹੜੇ ਤਿੰਨ ਬੰਦੇ ਕਹੀ ਜਾਂਦੇ ਆ ਬਾੜੀਆਂ ਨੂੰ ਖਰਾਬ ਕਰੀ ਜਾਂਦੇ ਆ? ਇਹ ਬਿਲਕੁਲ ਗਲਤ ਆ। ਅਸੀਂ ਇਸ ਗੱਲ ਦੀ ਨਿੰਦਾ ਕਰਦੇ ਆ। ਅਸੀਂ ਸੁਣਿਆ ਸੀ ਸੋਮ ਪ੍ਰਕਾਸ਼ ਜੀ ਬੋਲੇ ਸੀ, ਸੋਮ ਪ੍ਰਕਾਸ਼ ਜੀ ਨੂੰ ਇਹ ਵੀ ਚਾਹੀਦਾ ਸੀਗਾ ਕਿ ਅਸੀਂ ਇਹਨਾਂ ਦਾ ਮੇਲ ਕਰਾਈਏ। ਪਾਰਟੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਦੀ ਕੋਈ ਪਾਰਟੀ, ਕਦੀ ਕੋਈ ਪਾਰਟੀ। ਇਹ ਗੱਲਾਂ ਬਿਲਕੁਲ ਗਲਤ ਆ। ਬਾੜੀਆਂ ਕਲਾਂ ਨੂੰ ਦੋ ਥਾਂ ਹੀ ਨਹੀਂ ਵੰਡਣਾ ਚਾਹੀਦਾ, ਇੱਕ ਜਗ੍ਹਾ ਪਿੰਡ ਦੇ ਵਿੱਚ ਹੀ ਰੱਖਣਾ ਚਾਹੀਦਾ ਇਹਨਾਂ ਨੂੰ। ਸੋ ਇਹ ਇੰਨੇ ਚਿਰ ਤੋਂ ਮੇਲਾ ਹੁੰਦਾ ਆ, ਸਾਰੇ ਲੋਕਾਂ ਨੂੰ ਪਤਾ ਆ ਕਿ ਮੇਲਾ ਕਿੱਥੇ ਹੁੰਦਾ ਆ। ਜੇ ਇੱਕ ਵੀ ਕਰਾਉਣਾ ਸੀ, ਉੱਥੇ ਵੀ ਕਰਾਉਣਾ ਸੀ ਜਾਂ ਇੱਥੇ ਵੀ ਕਰਾਉਣਾ ਸੀ, ਇਕੱਠੇ ਹੋ ਸਕਦੇ ਸੀ, ਕਿਉਂ ਨਹੀਂ ਕੋਸ਼ਿਸ਼ ਕੀਤੀ ਗਈ?
ਰਾਧੇ ਰਾਧੇ, ਕ੍ਰਿਸ਼ਨਾ ਕ੍ਰਿਸ਼ਨਾ। ਪਹਿਲੀ ਗੱਲ ਤਾਂ ਇਹ ਹੈ, ਜਿਹੜਾ ਇਹ ਬੰਦੇ ਇਦਾਂ ਦਾ ਪ੍ਰਚਾਰ ਕਰਦੇ ਆ, ਦੋ ਤਿੰਨ ਬੰਦਿਆਂ ਦੀ ਖਾਤਰ ਬੋਲਦੇ ਆ, ਉਹ ਤਾਂ ਖੁਦ ਛੋਟੀ ਬਾੜੀ ਰਹਿੰਦੇ ਆ, ਬਾੜੀਆਂ ਕਲਾਂ 'ਚ ਤਾਂ ਉਹ ਰਹਿੰਦੇ ਵੀ ਨਹੀਂ ਹੈਗੇ।
ਪਹਿਲਾਂ ਉਹਨਾਂ ਨੇ ਵੀਹ ਸਾਲ ਦੇ ਨਹੀਂ ਇਹ ਦੋ ਤਿੰਨ ਬੰਦੇ ਦਿਸੇ, ਅੱਜ ਦਿਸਣ ਲੱਗੇ ਆ। ਅਠਾਰਾਂ ਵੀਹ ਸਾਲ ਤੋਂ ਉਹੀ ਮੇਲਾ ਕਰਾਉਂਦੇ ਆਏ ਆ। ਜੇ ਇਹਨਾਂ ਨੇ ਇਹ ਕੁਛ ਕਰਨਾ ਸੀ, ਇਹ ਦੀਵਾਲੀ ਤੋਂ ਦੂਸਰੇ ਦਿਨ ਡੋਂਡੀ ਪਟਾਉਂਦੇ ਕਿ ਝੰਡਾ ਗੱਡਣਾ ਆ, ਸਾਰੇ ਜਣੇ ਇਕੱਠੇ ਹੋਵੋ, ਚਾਹੇ ਕੋਈ ਜਾਂਦਾ ਚਾਹੇ ਨਾ ਜਾਂਦਾ। ਜਦ ਇਹਨਾਂ ਨੇ ਤੱਕਿਆ ਹੀ ਸਗਾ ਕਿ ਅਸੀਂ Krishna Leela ਮਨਾਉਣੀ ਚਾਹੁੰਦੇ ਆ, ਉਹ ਮੋਹਰੇ ਆ ਸਕਦੇ ਸੀ। ਮੈਂ ਮੌਜੂਦਾ ਪੰਚ ਹਾਂ, ਕੋਈ ਐਸੀ ਗੱਲ ਨਹੀਂ, ਨਾ ਸਾਡਾ ਕਿਸੇ ਨਾਲ ਕੋਈ ਝਗੜਾ ਇਸ ਚੀਜ਼ ਦੀ ਖਾਤਰ ਹੈ ਨਾ। ਇਹ ਸਾਰਿਆਂ ਦੇ ਸਾਂਝਾ ਮੇਲਾ ਆ।
ਪਹਿਲਾਂ ਤੁਹਾਡਾ jan punjabi news ਵਾਲਿਆਂ ਦਾ welcome ਕਰਦਾ ਕਿ ਤੁਸੀਂ ਸਾਡੇ ਪਿੰਡ ਵਿੱਚ ਆਏ ਹੋ ਕ੍ਰਿਸ਼ਨ ਜੀ ਦਾ ਮੇਲੇ ਦੇ ਵਿੱਚ ਸੰਬੰਧ ਦੇ ਵਿੱਚ। ਸੋ ਮੇਰੀ ਬੇਨਤੀ ਇਹ ਹੈ ਕਿ ਇਹ ਜਿਹੜਾ ਮੇਲਾ ਸਾਡੇ ਪਿੰਡ ਬਾੜੀਆਂ ਕਲਾਂ ਦੇ ਵਿੱਚ ਚੱਲਦਾ ਆ ਰਿਹਾ, ਸਦੀਆਂ ਪੁਰਾਣਾ ਮੇਲਾ ਹੈਗਾ ਇਹ। ਔਰ ਸਾਡਾ ਜਿਹੜਾ ਪਿੰਡ ਕਹਿੰਦੇ ਮਾਲਪੁਰ ਬਾੜੀਆਂ, ਇਹ ਵਿਦੇਸ਼ਾਂ ਵਿੱਚ ਵੀ ਮਾਲਪੁਰ ਬਾੜੀਆਂ ਵੱਜਦਾ, ਵੈਸੇ ਬਾੜੀਆਂ ਕਲਾਂ। ਦੂਜੀ ਗੱਲ ਇਹ ਆ, ਇਹ ਜਿਹੜਾ ਕ੍ਰਿਸ਼ਨ ਮਹਾਰਾਜ ਜੀ ਦੀ ਲੀਲਾ ਸਾਡੇ ਪਿੰਡ ਦੇ ਵਿੱਚ ਪੌਣੇ ਦੋ ਸੌ ਸਾਲ ਮੇਰਾ ਖਿਆਲ ਘੱਟ ਤੋਂ ਘੱਟ ਇਹ ਪੁਰਾਣਾ ਮੇਲਾ ਹੈਗਾ। ਤੇ ਪਿੱਛੇ ਜਿਹੇ ਪਹਿਲਾਂ ਕਈ ਪ੍ਰਧਾਨ ਆਏ ਨੇ, ਮੇਲਾ ਚਲਾਉਂਦੇ ਰਹੇ ਆ ਤੇ ਕਈ ਚਲੇ ਗਏ, ਚਲੇ ਤਾਂ ਆਪਾਂ ਵੀ ਆਣਾ। ਉਸ ਤੋਂ ਬਾਅਦ ਦੇ ਵਿੱਚ ਜਦੋਂ ਇਹਨਾਂ ਨੇ ਮੇਲਾ ਨੇ ਬੰਦ ਕਰ ਦਿੱਤਾ ਤਾਂ ਅੱਤਵਾਦ ਦੇ ਟਾਈਮ ਦੇ ਵਿੱਚ ਸਾਡੇ ਪਿੰਡ ਗੋਲੀ ਚੱਲੀ ਆ। ਸਾਡਾ ਪਿੰਡ ਬੜਾ ਮਸ਼ਹੂਰ ਸੀ, ਵੀਹਾਂ ਪੱਚੀਆਂ ਪਿੰਡਾਂ ਦੇ ਵਿੱਚੋਂ ਤੋਂ ਲੋਕੀ ਸਾਡੇ ਪਿੰਡ ਦੇ ਵਿੱਚ ਸੋਨਾ, ਕੱਪੜਾ ਤੇ ਕਰਿਆਨਾ ਇੱਥੋਂ ਲੈ ਕੇ ਜਾਂਦੇ ਹੁੰਦੇ ਸੀ। ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਡੇ ਬਾਜ਼ਾਰ ਦੇ ਵਿੱਚ ਮੋਢੇ ਤੇ ਮੋਢਾ ਵੱਜਦਾ ਹੁੰਦਾ ਸੀ। ਜਿਸ ਵੇਲੇ ਗੋਲੀ ਚੱਲੀ ਅੱਤਵਾਦ ਦੇ ਟਾਈਮ ਦੇ ਵਿੱਚ ਤੇ ਸਾਡੇ ਪਿੰਡ ਦੇ ਵਿੱਚ ਸੱਤ ਬੰਦੇ ਮਰੇ ਸੀ, ਘੱਟ ਤੋਂ ਘੱਟ ਸੱਤ ਬੰਦੇ ਮਰੇ ਸੀ। ਉਸ ਤੋਂ ਬਾਅਦ ਦੇ ਵਿੱਚ ਮੇਲਾ ਬੰਦ ਕਰ ਦਿੱਤਾ ਗਿਆ, ਕਿਸੇ ਨੇ ਨਹੀਂ ਕਰਾਇਆ। ਹੌਲੀ ਹੌਲੀ ਕਰਦਿਆਂ ਕਰਦਿਆਂ ਫਿਰ ਅਸੀਂ ਮੇਲਾ ਜਿਹੜਾ ਚਾਲੂ ਕੀਤਾ, ਅਸੀਂ ਇਕੱਠੇ ਹੋ ਗਏ। ਇਹ ਜਿਹੜਾ ਮੇਲਾ, ਇਹਦੇ ਵਿੱਚ ਕੋਈ ਵੀ ਹਿੰਦੂ ਧਰਮ ਦਾ, ਜਾਤੀ ਪਾਤੀ ਦਾ ਕੋਈ ਨਹੀਂ ਹੈਗਾ, ਕਿਉਂਕਿ ਇਹ ਮੇਲਾ ਹੈਗਾ ਸਾਂਝਾ ਮੇਲਾ, ਸਾਰਿਆਂ ਦਾ ਸਾਂਝਾ। ਇਹ ਮੇਰਾ ਖਿਆਲ ਹੈ ਵੀਹਾਂ ਪੱਚੀਆਂ ਪਿੰਡਾਂ ਦੇ ਲੋਕੀ ਇੱਥੇ ਮੇਲਾ ਵੇਖਣ ਆਉਂਦੇ ਆ। ਔਰ ਮੈਨੂੰ ਇਸ ਪੱਚੀ ਸਾਲ ਹੋ ਗਏ ਆ ਇਸ ਮੇਲੇ ਦੀ ਪ੍ਰਧਾਨ, ਇਸ ਮੇਲੇ ਦਾ ਮੈਂ ਸਟੇਟ ਸੈਕਟਰੀ ਆ, ਹੁਣ ਮੈਂ ਚੇਅਰਮੈਨ ਹੈ। ਤੇ ਸਾਡੇ ਜਦੋਂ ਅਸੀਂ ਗਿਆਰਾਂ ਵਿੱਚ ਮੇਲਾ ਕਰਵਾਇਆ ਤੇ ਸਾਡੇ ਪ੍ਰਧਾਨ ਜੀ ਪਰਮਜੀਤ ਸਿੰਘ ਪੰਮਾ ਜੀ, ਰਾਮਪਾਲ ਜੀ ਸਾਡੇ ਉਪ ਪ੍ਰਧਾਨ, ਤੇ ਸਾਡੇ ਸੈਕਟਰੀ ਸਾਹਿਬ ਓਮ ਪ੍ਰਕਾਸ਼ ਜੀ, ਸਾਡੇ ਮੈਂਬਰ ਕਾਫੀ ਨੇ, ਜੋਰਾਵਰ ਸਿੰਘ ਸਾਡੇ ਜਿਹੜੇ ਬੱਚੇ ਆ, ਜਾਂ ਮੇਰਾ ਵੀਰ ਪ੍ਰਿਥੀ ਖੜਾ ਆ, ਇਹ ਜਿੰਨੇ ਵੀ ਮੈਂਬਰ ਖੜੇ ਨੇ ਇੱਥੇ, ਅਸੀਂ ਸੋਲਾਂ ਸਤਾਰਾਂ ਸਾਲ ਤੋਂ ਮੇਲਾ ਅਸੀਂ ਕਰਵਾ ਰਹੇ ਹਾਂ ਔਰ ਇਸੇ ਜਗ੍ਹਾ ਤੇ ਕਰਵਾ ਰਹੇ ਹਾਂ। ਇਸ ਮੇਲੇ ਵਿੱਚ ਕੋਈ ਮਤਭੇਦ ਨਹੀਂ ਆ, ਨਾ ਦੁਸ਼ਮਣੀ ਦਾ, ਨਾ ਵੈਰ ਵਿਰੋਧ ਦਾ, ਨਾ ਜਾਤੀਵਾਦੀ। ਇਹ ਸਾਡੇ ਪਿੰਡ ਦੀ ਸੁਖਣਾ ਹੈ। ਸੋ ਜਿਸ ਤਰ੍ਹਾਂ ਮੇਲਾ ਸਾਡਾ ਚੱਲਦਾ ਹੈਗਾ, ਦੀਵਾਲੀ ਤੋਂ ਤੀਜੇ ਦਿਨ ਇੱਥੇ ਝੰਡਾ ਗੱਡਿਆ ਜਾਂਦਾ ਹੈ, ਉਹਨੂੰ ਕਹਿੰਦੇ ਭਾਈ ਦੂਜ। ਸਾਰੇ ਪਿੰਡ ਦੇ ਵਿੱਚ ਝੰਡਾ ਅਨਾਉਂਸਮੈਂਟ ਕਰਕੇ ਘੁਮਾਈਦਾ ਹੈ, ਫਿਰ ਆਪਾਂ ਝੰਡਾ ਗੱਡਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਤੇ ਫਿਰ ਆਪਾਂ ਮੇਲਾ ਸ਼ੁਰੂ ਕਰਦੇ ਹਾਂ। ਮੇਲੇ ਦੀ ਤਰੀਕ ਤੈਅ ਕੀਤੀ ਜਾਂਦੀ ਆ। ਹੁਣ ਸਾਡਾ ਮੇਲਾ ਦਸ ਤੋਂ ਸੋਲਾਂ ਦੀ ਆਪਾਂ ਤੈਅ ਕੀਤੀ ਆ ਤੇ ਆਪਾਂ ਮਨਾ ਰਹੇ ਹਾਂ ਬੜੀ ਖੁਸ਼ੀ ਦੇ ਨਾਲ, ਬਹੁਤ ਹੀ ਸਤਿਕਾਰਯੋਗ ਦੇ ਨਾਲ। ਤੇ ਉਸ ਤੋਂ ਬਾਅਦ ਅਸੀਂ ਸਰੂਪ ਤਿੰਨਾਂ ਪਿੰਡਾਂ ਦੇ ਸਾਡੇ ਕ੍ਰਿਸ਼ਨ ਮਹਾਰਾਜ ਜੀ ਦੇ ਸਰੂਪ ਘੁਮਾਏ ਜਾਂਦੇ ਆ ਢੋਲ ਦੇ ਨਾਲ।
ਉਸ ਤੋਂ ਬਾਅਦ ਜਦੋਂ ਅਸੀਂ ਮੇਲਾ ਸ਼ੁਰੂ ਕਰਦੇ ਹਾਂ ਤੇ ਵੱਖ-ਵੱਖ ਥਾਵਾਂ ਤੋਂ ਝਾਕੀ ਵਾਲੇ, ਗੁਰਦਾਸਪੁਰ ਤੋਂ ਚੰਡੋਲਾਂ ਵਾਲੇ ਆਏ ਨੇ, ਛੋਟੇ ਛੋਟੇ ਦੁਕਾਨਦਾਰ ਮੇਰੇ ਵੀਰ। ਇਹ ਬੜੀ ਕਰਮਾਂ ਭਾਗੇ ਭਾਗਾਂ ਵਾਲੀ ਧਰਤੀ ਆ ਸਾਡੇ ਪਿੰਡ ਦੀ, ਜਿੱਥੇ ਇਹੋ ਜਿਹੇ ਮੇਲੇ ਲੱਗਦੇ ਆ, ਕਿੰਨੀਆਂ ਰੌਣਕਾਂ ਇਕੱਠੀਆਂ ਹੁੰਦੀਆਂ, ਕਿੰਨੀਆਂ ਰੂਹਾਂ ਦੇ ਦਰਸ਼ਨ ਕਰਦੇ ਆ ਔਰ ਕਿੰਨੀਆਂ ਰੂਹਾਂ ਦੇ ਸਾਡੀਆਂ ਰੂਹਾਂ ਦਰਸ਼ਨ ਕਰਦੀਆਂ। ਇਹ ਹੈ ਜੀ ਸਾਡੇ ਕ੍ਰਿਸ਼ਨ ਜੀ ਦਾ ਮੇਲਾ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਸੱਤ ਦਿਨ ਮੇਲਾ ਚੱਲਦਾ ਲਗਾਤਾਰ, ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਮੇਲਾ ਬੜਾ ਸ਼ਾਂਤਮਈ ਹੁੰਦਾ ਹੈ, ਕੋਈ ਲੜਾਈ ਝਗੜਾ ਨਹੀਂ ਇਸ ਮੇਲੇ ਦੇ ਵਿੱਚ। ਤੋਂ ਸਾਡੇ ਅਹ, ਸਾਰੇ ਸਤਿਕਾਰਯੋਗ ਹੈ ਜਿੰਨੇ ਮੇਰੇ ਵੀ ਆ, ਮੇਰੇ ਵੀਰ ਮੇਰੇ ਤੋਂ ਵੱਡੇ ਜਾਂ ਛੋਟੇ ਆ, ਰਲ ਮਿਲ ਕੇ ਆਪਾਂ ਮੇਲਾ ਮਨਾਉਂਦੇ ਆ। ਆ ਸਾਡੀਆਂ ਬੀਬੀਆਂ ਭੈਣਾਂ, ਮੈਂਬਰ ਪੰਚਾਇਤ ਅਹ, ਸਾਡੇ ਸਾਰੇ ਖੜੇ ਨੇ ਸਤਿਕਾਰਯੋਗ। ਸੋ ਇਹ ਜਿਹੜਾ ਮੇਲਾ ਹੈ ਸਿਰਫ ਕ੍ਰਿਸ਼ਨ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਸਮੂਹ ਨਗਰ ਦੇ ਪਬਲਿਕ ਦੇ ਸਹਿਯੋਗ ਦੇ ਨਾਲ ਮੇਲਾ ਮਨਾਇਆ ਜਾਂਦਾ। ਤੇ ਅਸੀਂ ਅੱਜ ਮੇਲੇ ਦਾ ਕੀਤਾ ਉਦਘਾਟਨ। ਸਾਡੀ ਪਹਿਲੀ ਝਾਕੀ ਗਣੇਸ਼ ਮਹਾਰਾਜ ਜੀ ਦੀ ਆ। ਝਾਕੀ ਨਿਰਮਾਤਾ ਸਾਡੇ ਅਹ, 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 ਸੋ ਗੁਰਦਾਸਪੁਰ ਤੋਂ, ਕੀ ਨਾਮ ਮੁੰਡੇ ਦਾ, ਅਹ, ਸ- ਅਹ, ਸ- ਸਰਬਜੀਤ ਸਿੰਘ ਜੀ। ਪਹਿਲੀ ਝਾਕੀ ਦਾ ਉਦਘਾਟਨ ਹੋਇਆ ਅੱਜ, ਕ੍ਰਿਸ਼ਨ ਮਹਾਰਾਜ ਜੀ ਸਭ ਤੇ ਮਿਹਰ ਭਰੇ ਹੱਥ ਰੱਖੇ। ਤੇ ਦੂਜੀ ਝਾਕੀ ਸਾਡੀ ਆਉਣ ਵਾਲੀ ਆ, ਤੇ ਇਸ- ਆ ਆ ਰਹੀ ਸਾਡੀ ਦੂਜੀ ਝਾਕੀ। ਔਰ ਬੈਂਡ ਵਾਲੇ ਸਾਡੇ ਨਾਲ ਨੇ, ਚੜੂਲ ਵਾਲੇ, ਟੈਂਟ ਵਾਲੇ, ਲਾਈਟ ਵਾਲੇ, ਸਾਊਂਡ ਵਾਲੇ ਮੁਲਾਜ਼ਮ ਸਾਡੇ ਵੀਰ ਅ, ਆਏ ਨੇ ਚੱਬੇਵਾਲ ਤੋਂ, ਸਾਡੇ ਐਸਐਚਓ ਮਨਿੰਦਰ ਸਿੰਘ, ਉਹਨਾਂ ਦੀ ਪੂਰੀ ਟੀਮ ਆਈ ਆ। ਤੇ ਇਹਨਾਂ ਦਾ ਮੈਂ ਬੜਾ ਸਤਿਕਾਰ ਕਰਦਾ, ਸਾਰੇ ਨਗਰ ਵਾਸੀਆਂ ਦਾ, ਜਿੰਨੇ ਵੀ ਸਰੋਤੇ ਸਾਡੇ ਮੇਲੇ 'ਚ ਆਉਂਦੇ ਨੇ, ਕਿਸੇ ਦੇ ਕੋਈ ਭੈਣ, ਕੋਈ ਰਿਸ਼ਤੇਦਾਰ, ਭੈਣ ਭਰਾ ਦੂਰੋਂ ਦੂਰੋਂ, ਉਹਨਾਂ ਨੂੰ ਇਹ ਆਸ ਹੁੰਦੀ ਆ ਕਿ ਪਿੰਡ ਬਾੜੀਆਂ ਕਲਾਂ ਦੇ ਵਿੱਚ ਆਪਾਂ Krishna Leela ਦਾ ਮੇਲਾ ਵੇਖਣ ਜਾਣਾ, ਬੜੀ ਆਸ ਹੁੰਦੀ ਆ। ਮੇਲੇ ਦੇ ਵਿੱਚ ਕੋਈ ਪਾਰਟੀ ਦਾ, ਕਿਸੇ ਵੀ ਪਾਰਟੀ ਦਾ ਕੋਈ ਚੱਕਰ ਨਹੀਂ ਹੈ ਵਿਰੋਧੀ ਧਿਰ ਦਾ। ਸਾਰੇ ਪਾਰਟੀਆਂ ਨੂੰ welcome ਕਰਦੇ ਹਾਂ। ਸਾਡੇ ਵਿੱਚ ਕੋਈ ਵੀ ਲੀਡਰ ਆਉਂਦਾ, ਉਹਨੂੰ ਆਪਾਂ welcome ਕਰਦੇ ਹਾਂ ਕਿ ਉਹ ਸਾਡੇ ਪਿੰਡ ਵਿੱਚ ਆਉਂਦਾ, ਸਾਡਾ ਭਾਈਚਾਰਾ। ਪਾਰਟੀ ਤੋਂ ਉੱਪਰ ਉੱਠ ਕੇ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਸਾਡਾ ਜਿਹੜਾ ਭਾਈਚਾਰਾ ਭਾਈਚਾਰਾ ਜਿੰਦਾਬਾਦ ਆ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਤੇ ਸਾਡੇ ਜਿਹੜੇ ਐਮਪੀ ਸਾਹਿਬ ਨੇ, ਮੇਰਾ ਤਾਂ ਚੌਦਾਂ ਸਾਲ ਤੋਂ ਪਿਆਰ ਆ ਉਹਨਾਂ ਦੇ ਨਾਲ, ਕਿਉਂਕਿ ਸਾਡੇ ਉਹ ਐਮਪੀ ਐਮਐਲਏ ਬਣਨ ਤੋਂ ਪਹਿਲਾਂ ਵੀ ਸਾਡੇ ਘਰ ਆਉਂਦੇ ਸੀ ਤੇ ਹੁਣ ਉਹਨਾਂ ਦਾ ਬੇਟਾ ਇਸ਼ਾਂਕ ਕੁਮਾਰ ਜੀ ਐਮਐਲਏ ਬਣੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਲੋਕੀ ਕਹਿੰਦੇ ਇਹਨਾਂ ਦਾ ਐ- ਆਪਣਾ ਐਮਐਲਏ, ਆਪਣਾ ਮੰਤਰੀ ਆ, ਇਹ ਬਿਲਕੁਲ ਗਲਤ ਗੱਲ ਹੈ। ਸਾਡਾ ਉਹਨਾਂ ਨਾਲ ਪਿਆਰ ਹੈ, ਉਹ ਮੌਕੇ ਦੇ ਮੰਤਰੀ ਆ, ਮੌਕੇ ਦੇ ਐਮਐਲਏ ਸਾਹਿਬ ਹੈ। ਮੈਂ ਇਹੀ ਦੱਸਣਾ ਚਾਹੁੰਦਾ ਕਿ ਸਾਡੇ ਕੋਈ ਬੈਰ ਵਿਰੋਧ ਹੈ ਨਹੀਂ ਕਿਸੇ ਦੇ ਨਾਲ ਵੀ। ਇਹ ਇੱਕ ਲੋਕਾਂ ਨੇ ਝੂਠੀ ਅਫਵਾਹ ਲਾਤੀ ਸੀ, ਇਹਨਾਂ ਦਾ ਮੇਲਾ ਉੱਨੀ ਤੋਂ ਤੇਈ ਤੱਕ ਹੈ। ਉਹ ਜਿਸ ਵੇਲੇ ਸਾਡਾ ਝੰਡਾ ਗੱਡ ਹੁੰਦਾ, ਤਰੀਕ ਤੈਅ ਕਰਦੇ ਆ, ਇੱਥੇ ਗੁਰਪੁਰਬ ਹੈਗੇ ਆਪਣੇ ਵੀਹ ਇੱਕੀ ਤਰੀਕ ਨੂੰ, ਇਹ ਅਸੀਂ ਸਭ ਕੁਝ ਦੇਖਦੇ ਆ, ਅੱਗਾ ਪਿੱਛਾ ਦੇਖਣਾ ਪੈਂਦਾ। ਆਪਾਂ ਪਿੰਡ 'ਚ ਰਹਿੰਦੇ ਆ ਕਿ ਗੁਰਪੁਰਬ ਹੋਵੇ ਉਧਰ ਤੇ ਇੱਧਰ ਸਾਡੇ ਢੋਲ ਢਮਾਕੇ ਵੱਜਣ, ਅਸੀਂ ਮੇਲੇ ਦੇ ਪਟਾਕੇ ਵਜਾਈਏ। ਇਹ ਸਭ ਕੁਝ ਸੋਚ ਕੇ ਤਾਂ ਤਰੀਕ ਅਸੀਂ ਤੈਅ ਕੀਤੀ ਆ ਦਸ ਤੋਂ ਸੋਲਾਂ ਤਰੀਕ ਤੱਕ। ਉਸ ਦਿਨ ਨੂੰ ਸਾਡੇ ਜਿੰਨੇ ਲੀਡਰ ਵੀ ਆਉਣਗੇ, ਸਾਰਿਆਂ ਦਾ ਮੈਂ welcome ਕਰਦਾ। ਕਿਸੇ ਵੀ ਪਾਰਟੀ ਦਾ ਲੀਡਰ ਆ ਜਾਏ, ਆਪਾਂ ਸਾਰਿਆਂ ਦਾ welcome ਕਰਦੇ ਆ। ਕੋਈ ਸਾਡੇ ਦਿਲ 'ਚ ਬੈਰ ਵਿਰੋਧ ਨਹੀਂ। ਜਿਸ ਤਰ੍ਹਾਂ ਮੇਲਾ ਆਪਾਂ ਕਰਵਾ ਰਹੇ ਆ, ਉਸੇ ਤਰ੍ਹਾਂ ਮੇਲਾ ਚੱਲੇਗਾ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ। ਜੇ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.